ਅਮਰੀਕਾ ਨਾਲ ਟੈਰਿਫ ਤਣਾਅ ਦਰਮਿਆਨ ਕੈਨੇਡਾ ਦੇ ਆਟੋਮੇਕਰਸ ਦੇ ਨਾਲ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ। ਅੱਜ ਓਟਾਵਾ ਦੇ ਵਿੱਚ ਇਹ ਮੁਲਾਕਾਤ ਆ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਵੱਖੋ-ਵੱਖ ਵੱਡੀਆਂ ਕੰਪਨੀਆਂ ਦੇ ਨੁਮਾਇੰਦੇ ਨੇ ਜਿਹੜੇ ਉਹ ਸ਼ਾਮਿਲ ਹੋਣਗੇ। ਤਾਂ ਵੱਡੇ ਪੱਧਰ ਉੱਤੇ ਅਮਰੀਕਾ ਨੂੰ ਕੈਨੇਡਾ ਵੱਲੋਂ ਕਾਰਾਂ ਇੰਪੋਰਟ ਕੀਤੀਆਂ ਜਾਂਦੀਆਂ ਨੇ। ਤਾਂ ਕੈਨੇਡਾ ਦੀਆਂ ਫੈਕਟਰੀਆਂ ਵਿੱਚ ਟੈਰਿਫ ਤਣਾਅ ਦੇ ਮੱਦੇਨਜ਼ਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਆਟੋਮੇਕਰਾਂ ਨਾਲ ਮੁਲਾਕਾਤ ਕਰ ਰਹੇ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਬੁੱਧਵਾਰ ਨੂੰ ਆਟੋਮੋਟਿਵ ਐਗਜ਼ੈਕਟਿਵਾਂ ਨਾਲ ਮੁਲਾਕਾਤ ਕਰਨ ਜਾ ਰਹੇ ਨੇ, ਤਾਂ ਜੋ ਇਸ ਗੱਲ ਤੇ ਚਰਚਾ ਕੀਤੀ ਜਾ ਸਕੇ ਕਿ ਅਮਰੀਕੀ ਟੈਰਿਫਾਂ ਕਾਰਨ ਪ੍ਰਭਾਵਿਤ ਹੋਏ ਆਟੋ ਪਲਾਂਟਾਂ ਦੀ ਮਦਦ ਕਿਵੇਂ ਕੀਤੀ ਜਾਵੇ। ਤਾਂ ਕੈਨੇਡਾ ਆਪਣੇ ਜ਼ਿਆਦਾਤਰ ਵਾਹਨ ਅਮਰੀਕਾ ਨੂੰ ਨਿਰਯਾਤ ਕਰਦਾ ਹੈ, ਪਰ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਾਰ-ਵਾਰ ਕਿਹਾ ਕਿ ਉਹ ਉਤਪਾਦਨ ਨੂੰ ਅਮਰੀਕਾ ਵੱਲ ਮੁੜ ਨਿਰਦੇਸ਼ਿਤ ਕਰਨ ਲਈ ਟੈਰਿਫ ਦੀ ਵਰਤੋਂ ਕਰਨਗੇ। ਵਾਈਟ ਹਾਊਸ ਨੇ ਅਪ੍ਰੈਲ ਦੇ ਸ਼ੁਰੂ ਵਿੱਚ ਵਿਦੇਸ਼ੀ ਦੇਸ਼ਾਂ ਤੋਂ ਵਾਹਨ ਦਰਾਮਦ ਤੇ ਪੱਚੀ ਫੀਸਦ ਟੈਕਸ ਲਗਾਇਆ। ਹਾਲਾਂਕਿ ਇੱਕ ਅਜਿਹਾ ਪ੍ਰਬੰਧ ਹੈ ਜੋ ਮੈਕਸੀਕੋ ਅਤੇ ਕੈਨੇਡਾ ਵਿੱਚ ਬਣੀਆਂ ਕਾਰਾਂ ਅਤੇ ਟਰੱਕਾਂ ਲਈ ਟੈਰਿਫ ਦਰ ਨੂੰ ਘਟਾਉਂਦਾ ਹੈ, ਜੋ ਅਮਰੀਕੀ ਹਿੱਸਿਆਂ ਦੀ ਵਰਤੋਂ ਕਰਦੇ ਹਨ। ਫਿਰ ਵੀ ਅਪ੍ਰੈਲ ਵਿੱਚ ਕੈਨੇਡਾ ਦੇ ਕਾਰਾਂ ਅਤੇ ਹਲਕੇ ਟਰੱਕਾਂ ਦੇ ਨਿਰਯਾਤ ਵਿੱਚ ਤੇਈ ਪਰਸੈਂਟ ਦੀ ਗਿਰਾਵਟ ਆਈ ਹੈ। ਸਟੈਟਿਸਟਿਕਸ ਕੈਨੇਡਾ ਦੁਆਰਾ ਮਈ ਲਈ ਵਪਾਰ ਡੇਟਾ ਵੀਰਵਾਰ ਨੂੰ ਜਾਰੀ ਕੀਤਾ ਜਾਣਾ ਤੈਅ ਹੈ। ਤਾਂ general motor company, Stellantis N V, Honda motor company ਅਤੇ ਟੋਇਟਾ ਮੋਟਰ ਕਾਰਪੋਰੇਸ਼ਨ ਸਾਰੇ ਕੈਨੇਡਾ ਵਿੱਚ ਵਾਹਨ ਬਣਾਉਂਦੇ ਹਨ, ਜਦੋਂ ਕਿ ਫੋਰਡ ਮੋਟਰ ਕੰਪਨੀ ਟੋਰਾਂਟੋ ਨੇੜੇ ਇੱਕ ਅਸੈਂਬਲੀ ਪਲਾਂਟ ਦੀ ਮਾਲਕ ਹੈ, ਜੋ ਇਸ ਸਮੇਂ ਬੰਦ ਹੈ। ਤਾਂ ਟੈਰਿਫ ਲਾਗੂ ਹੋਣ ਤੋਂ ਬਾਅਦ ਜਨਰਲ ਮੋਟਰਸ ਅਤੇ ਸਟੈਲਾਂਟਿਸ ਨੇ ਓਨਟਾਰੀਓ ਵਿੱਚ ਫੈਕਟਰੀਆਂ ਵਿੱਚ ਸ਼ਿਫਟਾਂ ਨੇ ਜਿਹੜੀਆਂ ਉਹ ਘਟਾ ਦਿੱਤੀਆਂ ਨੇ। ਕੈਨੇਡਾ ਨੇ ਪਿਛਲੇ ਸਾਲ ਆਪਣੇ ਦੱਖਣੀ ਗੁਆਂਢੀ ਨੂੰ ਲਗਭਗ ਇੱਕ ਪੁਆਇੰਟ ਇੱਕ ਮਿਲੀਅਨ ਕਾਰਾਂ ਅਤੇ ਹਲਕੇ ਟਰੱਕ ਭੇਜੇ ਸਨ, ਪਰ ਇਹ ਵਪਾਰ ਦੋ ਪਾਸੜ ਹੈ। ਅਮਰੀਕੀ ਵਣਜ ਵਿਭਾਗ ਦੇ ਅੰਕੜਿਆਂ ਅਨੁਸਾਰ ਕੈਨੇਡਾ ਹੁਣ ਤੱਕ ਅਮਰੀਕਾ ਦੁਆਰਾ ਨਿਰਮਿਤ ਵਾਹਨਾਂ ਦਾ ਸਭ ਤੋਂ ਵੱਡਾ ਆਯਾਤਕ ਹੈ। ਤਾਂ ਕੈਨੇਡੀਅਨ ਸਰਕਾਰ ਦਾ ਕਹਿਣਾ ਹੈ ਕਿ auto tariff America Mexico Canada ਸਮਝੌਤੇ ਦੀ ਸਪਸ਼ਟ ਉਲੰਘਣਾ ਹੈ, ਜਿਸ ਉੱਤੇ ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ ਦਸਤਖਤ ਕੀਤੇ ਸਨ। ਤਾਂ ਕੈਨੇਡਾ ਦੀ ਤਾਂ ਕੈਨੇਡਾ ਦੀ ਆਟੋਮੋਟਿਵ ਪਾਰਟਸ ਮੈਨੂਫੈਕਚਰ ਐਸੋਸੀਏਸ਼ਨ ਦੇ ਪ੍ਰਧਾਨ ਫੈਲਪੀਓ ਵੋਲਪੋ ਨੇ ਬੁੱਧਵਾਰ ਨੂੰ ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਨਾਲ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਜਿੰਨਾ ਚਿਰ ਅਮਰੀਕਾ ਸਾਨੂੰ ਦਬਾਉਂਦਾ ਰਹੇਗਾ, ਉਨਾ ਚਿਰ ਇਹ ਜ਼ਰੂਰੀ ਹੁੰਦਾ ਜਾਵੇਗਾ। ਤਾਂ ਟੈਰਿਫ ਨੂੰ ਲੈ ਕੇ ਤਣਾਅ ਬਰਕਰਾਰ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਸਭ ਦੇ ਵਿੱਚ ਆਟੋਮੋਬਾਈਲ ਸੈਕਟਰ ਨੂੰ ਕਿਹੜੀ ਰਾਹਤ ਭਰੀ ਖਬਰ ਆ ਜਿਹੜੀ ਉਹ ਮਿਲਦੀ ਹੈ।